ਉਹਨਾਂ ਦਾ ਕੁਝ ਨਹੀਂ ਜਾ ਰਿਹਾ, ਸਾਡੇ ਬੱਚਿਆਂ ਦਾ ਕੈਰੀਅਰ ਖਰਾਬ ਹੋ ਰਿਹਾ।
ਬਿਲਕੁਲ।
ਅਸੀਂ ਬੱਚੇ ਵਿਆਹੁਣੇ ਆ, ਧੀਆਂ ਵਿਆਹੁਣੀਆਂ, ਦੱਸੋ ਅਸੀਂ ਕਿੱਧਰ ਜਾਈਏ? ਮੈਂ ਪੰਜਾਬ ਦੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਨਾਲ ਖੜ੍ਹ ਜਾਓ। ਸਾਡੇ ਘਰੇ ਅੱਗ ਲਾਤੀ ਇਹਨਾਂ ਨੇ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। 8 ਦਿਨ ਹੋ ਗਏ, ਸਾਡਾ ਘਰ ਬੰਦ ਪਿਆ। ਕੋਈ ਕੁਛ ਲੁੱਟ ਕੇ ਲੈ ਜੇ। ਸਾਡੇ ਪਸ਼ੂ ਭੁੱਖੇ ਤਿਹਾਏ ਮਰ ਗਏ, ਸਾਡੇ ਬੱਚੇ ਸਕੂਲ ਨਹੀਂ ਜਾ ਰਹੇ, ਸਾਡੇ ਬਜ਼ੁਰਗਾਂ ਨੂੰ ਕੋਈ ਦਵਾਈ ਨਹੀਂ ਦਵਾਉਂਦਾ, ਸਾਡਾ ਕੋਈ ਪਤਾ ਲੈਣ ਨਹੀਂ ਆਉਂਦਾ। ਮੁੰਡਾ ਆਇਆ, ਉਹ ਮੈਨੂੰ ਨਹੀਂ ਲੱਗਦਾ ਇਸ ਪਿੰਡ ਦਾ ਸੀ, ਉਹ ਕੋਈ ਬਾਹਰੀ ਸੀਗਾ। ਉਹਦੇ ਹੱਥ ਦੇ ਵਿੱਚ ਉਹ ਟਕੂਆ ਸੀਗਾ, ਉਹ ਸੜਕ ਤੇ ਮਾਰ ਕੇ ਕਹਿੰਦਾ, "ਡਿਪਟੀ ਸਾਹਿਬ, ਪਾਸੇ ਹੋ ਜਾ, ਅਸੀਂ ਅੱਗ ਕੱਢਣੀ ਆ।" ਦੋ ਵਾਰੀ ਮਾਰਿਆ, ਅਸੀਂ ਅੱਗ ਕੱਢਣੀ ਆ।
ਬੀੜੀ ਲਾਉਣੀ ਆ ਹੋਏ ਡੱਕਾ ਨਹੀਂ ਤਾਂ ਅੱਗ ਕੱਢਣੀ ਆ ਕੱਲੀ ਬਸ।
ਤੇ ਸਿੱਧੇ ਲਿਜਾ ਕੇ ਟੋਕੇ ਉਹਨਾਂ ਨੇ ਬਾਰ ਭੰਨੇ, ਕੋਈ ਲੇਡੀਜ਼ ਦੀਆਂ ਪਸਲੀਆਂ ਭੰਨੀਆਂ। ਉਹ ਉਸ ਗੱਲ ਨੂੰ ਕੋਈ ਦਿਖਾਉਂਦਾ ਹੀ ਨਹੀਂ। ਪੁਲਿਸ ਦੀ ਇਹ ਫੇਲੀਅਰ ਹੈ ਇਹ। ਅਸੀਂ ਪੁਲਿਸ ਨੂੰ ਬਚਾਉਣ ਦੀ ਖਾਤਰ ਸਾਰਾ ਮਰਿਆ ਸੱਪ ਆਪਦੇ ਗਲ 'ਚ ਪਾ ਲਿਆ। ਚੋਰ ਡਾਕੂਆਂ 'ਚ ਹੋ ਗਏ 10 'ਚ, ਸਾਨੂੰ 10 'ਚ ਲਿਖ ਦਿਓ। ਚਲ ਖਸਮਾਂ ਨੂੰ ਖਵਾਇਆ, ਅਸੀਂ ਜੇਲ੍ਹ 'ਚ ਬੈਠੇ ਰੋਟੀਆਂ ਤਾਂ ਖਾ ਲਾਂਗੇ। ਲੈ ਮੈਂ ਗ੍ਰਿਫਤਾਰੀ ਦਿੰਨਾ। ਪੰਜਾਬੀ 'ਚ ਮੈਂ ਤੁਹਾਨੂੰ, ਜੱਟ ਨੂੰ ਅਕਲ ਅੱਧੇ ਘੰਟੇ ਬਾਅਦ ਆਉਂਦੀ। ਉੱਥੇ ਸਾਡਾ ਫਾਇਰ ਕਰਨ ਦਾ ਫਰਜ਼ ਬਾਅਦ ਬਣਦਾ, ਪੁਲਿਸ ਕੋਲ ਹਥਿਆਰ ਸੀ, ਉਹਨੇ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕਰਨੀ ਚਾਹੀਦੀ, ਜੋ ਉਹਨਾਂ ਨੇ ਸਾਡੇ ਗਲ ਤੇ ਪਾਤੀ ਗੱਲ ਸਾਰੀ।
ਜੀ।
ਪੁਲਿਸ ਨੇ ਆਪਦੀ ਸਵੈ ਸੁਰੱਖਿਆ ਕਰਨ ਵਾਸਤੇ ਉਹਨਾਂ ਨੂੰ ਕਰਨੀ ਚਾਹੀਦੀ।
ਕਰਨੀ ਚਾਹੀਦੀ ਸੀ।
ਜਾਂ ਉਹ ਭੀੜ ਨੂੰ ਖਿੰਡਾਉਣ ਵਾਸਤੇ ਜਿਹੜੇ ਸ਼ਰਾਰਤੀ ਅਨਸਰ ਬਾਹਰੋਂ ਹੋਰ ਪਿੰਡਾਂ ਦੇ ਆਏ ਸੀਗੇ ਉੱਥੇ, ਮਤਲਬ ਇਹ ਪੁਲਿਸ ਦੀ ਇਹ ਫੇਲੀਅਰ ਹੈ। ਇਹ ਮਤਲਬ ਇਹਦੇ ਚ ਅਸੀਂ ਵੀ ਥੋੜ੍ਹਾ ਜਿਹਾ, ਅਸੀਂ ਪੁਲਿਸ ਨੂੰ ਬਚਾਉਣ ਦੀ ਖਾਤਰ ਸਾਰਾ ਮਰਿਆ ਸੱਪ ਆਪਦੇ ਗਲ 'ਚ ਪਾ ਲਿਆ।
ਪਿਛਲੇ
ਨਾਲੇ ਤੁਸੀਂ ਪੁਲਿਸ ਨੂੰ ਬਚਾਇਆ, ਨਾਲੇ ਪਰਚਾ ਪਵਾਇਆ।
ਨਾਲੇ ਪੁਲਿਸ ਨੂੰ ਬਚਾਇਆ, ਪਿੰਡ ਨੂੰ ਬਚਾਇਆ, ਨਾਲੇ ਉਹ ਜਿਹੜੇ ਨਾਲ ਸਾਡੇ ਸਕੇ ਘਰ ਸੀ ਉਹਨਾਂ ਨੂੰ ਬਚਾਇਆ। ਤੇ ਉੱਥੇ ਅੱਛਾ, ਫਿਰ ਇੱਕ ਗੱਲ ਹੋਰ ਉੱਥੇ ਆਉਂਦੀ ਆ, ਮੈਂ ਹੈਰਾਨ ਆ, ਗਮਦੂਰ ਸਿੰਘ ਤਾਂ ਉੱਥੇ ਹੈ ਹੀ ਨਹੀਂ।
ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਉਦੋਂ ਹੀ।
ਨਾ, ਉਹਦਾ ਉੱਥੇ ਜੈਤੋ ਫਿਰ ਰਿਹਾ।
ਅੱਛਾ ਜੀ।
ਉਹਦਾ ਉੱਥੇ ਟਿੱਬੀ ਸਾਹਿਬ ਅਖੰਡ ਪਾਠ ਦਾ ਭੋਗ ਸੀ, ਉੱਥੇ ਸੀਗੇ। ਇਹ ਮਤਲਬ ਪਤਾ ਨਹੀਂ ਕਿਉਂ ਇਹ ਟਾਰਗੇਟ ਹੀ ਗਮਦੂਰ ਨੂੰ ਕੀਤਾ ਜਾ ਰਿਹਾ। ਵੇਖੋ, ਮੈਂ ਕਿਸੇ ਦਾ ਮੂੰਹ ਨਹੀਂ ਫੜ ਸਕਦਾ, ਆਲ ਪੰਜਾਬ ਬੈਠਾ। ਅਖੌਤੀ ਜਥੇਬੰਦੀਆਂ ਘਰੇ ਬੈਠੀਆਂ, ਕੈਮਰੇ ਲਾਏ ਆ, ਯੂਟਿਊਬਰ ਹੈਗੇ ਆ, ਪੈਸਾ ਇਹਦੇ ਤੇ ਆਉਂਦਾ ਹੈ, ਤੇ ਉਹ ਮਤਲਬ ਕੋਈ ਕੁਛ ਦੱਸਦੇ, ਕੋਈ ਗੁੰਡਾ ਦੱਸਦੇ ਆ। ਮੈਂ ਕਹਿੰਦਾ ਜੋ ਮਰਜ਼ੀ ਕਹਿ ਲੈਣਾ ਉਹਨਾਂ ਨੂੰ, ਭਰਾਵਾਂ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ, ਭਰਾਵੋ ਮੈਨੂੰ ਵੀ ਕਹਿ ਲਓ, ਜੋ ਕਹਿਣਾ ਕਹਿ ਲਓ, ਪਰ ਇਹਦੇ ਨਾਲ ਦੱਸੋ ਵੀ ਇਹ ਮਾਹੌਲ ਪੰਜਾਬ ਦਾ ਕਿੱਧਰ ਨੂੰ ਜਾ ਰਿਹਾ?
ਬਿਲਕੁਲ।
ਮੈਨੂੰ ਇੱਕ ਦੱਸੋ ਵੀ 20-25 ਬੰਦੇ ਗਮਦੂਰ ਸਿੰਘ ਦੇ ਸ਼ੈਲਰ 'ਚ ਨੇੜੇ ਉਹ ਕੰਮ ਕਰਦੇ ਆ।
ਮਾਈਕ ਨੇੜੇ ਕਰ ਲਓ ਸਰ। ਲਾ ਲਓ।
ਆ ਲਾਓ ਬੇਟੇ।
ਇੱਕ ਮਿੰਟ, ਬੋਲਦੇ ਰਹੋ ਜੀ।
20-25 ਬੰਦੇ ਮਤਲਬ ਗਮਦੂਰ ਸਿੰਘ ਦੇ ਸ਼ੈਲਰ 'ਚ ਕੰਮ ਕਰਦੇ ਆ।
ਜੀ।
20-25 ਬੰਦੇ ਹਰਵਿੰਦਰ ਦੇ ਸ਼ੈਲਰ 'ਚ ਕੰਮ ਕਰਦੇ ਆ। ਸਾਰੀ ਮੰਡੀ 'ਚੋਂ ਆੜ੍ਹਤਾਂ ਤੋਂ ਮਾਲ ਸ਼ੈਲਰ 'ਚ ਲੱਗਦਾ ਹੈ। ਦੇਖੋ, ਟਰੱਕ ਯੂਨੀਅਨ ਵਾਲੇ ਭਾੜਾ ਲੈਂਦੇ ਆ। ਉੱਥੇ ਬਾਹਰ ਚਾਹ ਦੀ ਦੁਕਾਨ ਆ, ਖੋਖਾ ਹੈ, ਉੱਥੇ ਹੋਰ ਅਕਾਊਂਟੈਂਟ ਰੱਖਿਆ, ਮੁਨੀਮ ਰੱਖਿਆ। ਕੋਈ ਅਸੀਂ ਉੱਥੇ ਕੋਈ ਦੋ ਨੰਬਰ ਦਾ ਧੰਦਾ ਤਾਂ ਕਰ ਨਹੀਂ ਰਹੇ। ਵੀ ਉਹਨਾਂ ਬੰਦਿਆਂ ਨੂੰ, ਆੜ੍ਹਤੀਆਂ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੂੰ, ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਬੁਲਾ ਕੇ ਪੁੱਛੋ ਵੀ ਗਮਦੂਰ ਸਿੰਘ ਦਾ ਵਿਹਾਰ ਕਿਹੋ ਜਿਹਾ। ਜੇ ਉਹ ਕਹਿ ਦੇਣ ਤਾਂ ਮੈਂ ਤੁਹਾਡੇ ਕੈਮਰੇ ਦੇ ਸਾਹਮਣੇ ਹੱਥ ਬੰਨ੍ਹ ਕੇ ਬੇਨਤੀ ਕਰ ਦੂੰਗਾ ਵੀ ਅਸੀਂ ਭੈਣੇ ਗਲਤ ਸੀਗੇ, ਵੀ ਇਹ ਬੰਦੇ ਸਹੀ ਆ, ਨੰਬਰ 1। ਫੇਰ ਗਮਦੂਰ ਸਿੰਘ ਤੇ ਹਰਵਿੰਦਰ ਸਿੰਘ ਤੇ ਕਿਸੇ ਥਾਣੇ 'ਚ ਆਲ ਪੰਜਾਬ ਦੇ ਵਿੱਚ ਕਿਸੇ ਦਾ ਪੈਸਾ ਨੱਪਿਆ ਹੋਵੇ, ਕੋਈ ਉਹਨਾਂ ਨੇ ਕਤਲ ਕੀਤਾ ਹੋਵੇ, ਕੋਈ ਉਹ ਧੀਆਂ ਭੈਣਾਂ ਵਾਲੇ ਕੋਈ ਰੇਪ ਕੀਤਾ ਹੋਵੇ, ਤਾਂ ਅਸੀਂ ਕਹਾਂ, ਤੁਸੀਂ ਕਹੋ ਵੀ ਆਹ ਅਸੀਂ FIR ਦੀ ਕਾਪੀ ਲਿਆਂਦੀ ਆ ਤੇ ਇਹ ਗਲਤ ਆ। ਵੇਖੋ ਬੇਟਾ, ਉਹਨਾਂ ਦਾ ਕੁਝ ਨਹੀਂ ਜਾ ਰਿਹਾ, ਸਾਡੇ ਬੱਚਿਆਂ ਦਾ ਕੈਰੀਅਰ ਖਰਾਬ ਹੋ ਰਿਹਾ।
ਬਿਲਕੁਲ।
ਅਸੀਂ ਬੱਚੇ ਵਿਆਹੁਣੇ ਆ, ਧੀਆਂ ਵਿਆਹੁਣੀਆਂ, ਦੱਸੋ ਅਸੀਂ ਕਿੱਧਰ ਜਾਈਏ? ਮੈਂ ਪੰਜਾਬ ਦੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦਾ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਨਾਲ ਖੜ੍ਹ ਜਾਓ, ਸਾਡੇ ਨਾਲ ਖੜ੍ਹ ਜਾਓ। ਸਾਡੇ ਘਰੇ ਅੱਗ ਲਾਤੀ ਇਹਨਾਂ ਨੇ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਅੱਜ 8 ਦਿਨ ਹੋ ਗਏ, ਅੱਜ ਇੱਕ ਮਿੰਟ, 8 ਦਿਨ ਹੋ ਗਏ ਸਾਡਾ ਘਰ ਬੰਦ ਪਿਆ। ਕੋਈ ਕੁਛ ਲੁੱਟ ਕੇ ਲੈ ਜੇ। ਸਾਡੇ ਪਸ਼ੂ ਭੁੱਖੇ ਤਿਹਾਏ ਮਰ ਗਏ, ਸਾਡੇ ਬੱਚੇ ਸਕੂਲ ਨਹੀਂ ਜਾ ਰਹੇ, ਸਾਡੇ ਬਜ਼ੁਰਗਾਂ ਨੂੰ ਕੋਈ ਦਵਾਈ ਨਹੀਂ ਦਵਾਉਂਦਾ, ਸਾਡਾ ਕੋਈ ਪਤਾ ਲੈਣ ਨਹੀਂ ਆਉਂਦਾ ਵੀ ਪਤਾ ਨਹੀਂ ਕੀ ਹੋ ਜਾਣਾ, ਅਸੀਂ ਕੀ ਬਣ ਗਏ, ਅਸੀਂ ਕਿਹੜੇ ਗੈਂਗਸਟਰ ਹੈ, ਮੈਨੂੰ ਦੱਸੋ ਤਾਂ ਸਹੀ। ਜੇ ਇੱਕ ਕਮਾਈ ਕਰਕੇ ਜ਼ਮੀਨ ਲੈਣੀ ਜਾਂ ਮਤਲਬ ਵੀ ਉਹ ਸ਼ੈਲਰ ਲਾਉਣਾ ਜਾਂ ਕੋਈ ਵੀ ਕੰਮ ਕਰਨਾ, ਆੜਤ ਕਰਨੀ, ਸਾਰੀ ਦੁਨੀਆ ਕਰੇ, ਇਹਦਾ ਮਤਲਬ ਇੱਕ ਕਿਸਮ ਦਾ ਫਿਰ ਮੈਂ ਤਾਂ ਸਿੱਧੀ ਗੱਲ, ਮੈਂ ਮਾੜਾ ਤਾਂ ਨਹੀਂ ਬੋਲਦਾ, ਸਾੜਾ ਹੈ। ਇਹ ਸਾੜਾ ਹੈ।
ਬਿਲਕੁਲ।
ਅੱਛਾ, ਉਹ ਸਾਡਾ ਤਾਂ ਉੱਥੇ ਘਰ ਵੀ ਨਹੀਂ, ਉਹਦਾ ਰੌਲਾ ਤਾਂ ਉਹਦਾ ਅਸਲ ਦੇ ਵਿੱਚ ਜਿਹੜੇ ਉਹਦੇ ਸ਼ਰੀਕੇ ਦੇ, ਉਹ ਵੀ ਮਤਲਬ ਉਹਦੇ ਚਾਚੇ ਕਹਿ ਲਓ, ਤਾਏ ਕਹਿ ਲਓ, ਉਹਨਾਂ ਨਾਲ ਰੌਲਾ ਹੈ। ਉਹਨਾਂ ਦਾ ਪਾਣੀ ਬੰਦ ਕਰੀ ਬੈਠਾ, ਫਿਰ ਉਹ ਕਾਨੂੰਨ ਨੂੰ ਹੱਥ 'ਚ ਲਈ ਬੈਠਾ। ਨੰਬਰ 1 ਤੇ ਸਰਪੰਚ ਉਹ ਬੇਟੀ ਹੈ ਉਹਦੇ ਘਰ ਵਾਲੀ, ਸਾਡੀ ਤਾਂ, ਅਸੀਂ ਤਾਂ ਉਹ ਕੁਛ ਕਹਿ ਲੈ, ਮੇਰੀ ਤਾਂ ਧੀ ਆ ਉਹ, ਮੇਰੀ ਬੇਟੀ ਆ, ਮੇਰੀ ਨੂੰਹ ਕਹਿ ਲਓ, ਧੀ ਕਹਿ ਲਓ, ਇੱਕ ਬਰਾਬਰ ਹੈ। ਸਾਡੀ ਬੱਚੀ ਆ ਉਹ, ਮੈਥੋਂ ਛੋਟੀ ਆ, ਸਾਡੀ ਧੀਆਂ ਵਰਗੀ ਆ। ਮੈਂ ਇਹੀ ਗੱਲ ਉੱਥੇ ਵੀ ਬੋਲੀ ਸੀ ਬੇਟਾ ਵੀ ਮਤਲਬ ਵੀ ਮੈਂ ਮਾਣਯੋਗ ਜਿਹੜਾ ਪੰਚਾਇਤ ਮੰਤਰੀ ਹੈ, ਸਾਡੇ ਸਤਿਕਾਰਤ ਹੈ, ਅਸੀਂ ਉਹਨਾਂ ਨੂੰ ਚੁਣ ਕੇ ਭੇਜਿਆ ਹੈ, ਉਹ ਬੈਠੇ ਆ ਸਾਡੇ, ਅਸੀਂ ਵੀ 32 ਸਾਲ ਸਰਵਿਸ ਕੀਤੀ ਆ ਐਡਮਿਨਿਸਟ੍ਰੇਸ਼ਨ ਦੇ ਵਿੱਚ। ਸਾਡੇ ਮਾਣਯੋਗ ਡਾਇਰੈਕਟਰ ਸਾਹਿਬ ਬੈਠੇ ਆ ਪੰਚਾਇਤ, ਮਾਣਯੋਗ DDPO ਸਾਹਿਬ ਬੈਠੇ ਆ, ਮਾਣਯੋਗ BDO ਸਾਹਿਬ ਬੈਠੇ ਆ, ਮਾਣਯੋਗ ਪੰਚਾਇਤ ਅਫਸਰ ਬੈਠਾ, ਮੇਰੇ ਸਾਥ ਸਤਿਕਾਰਤ ਸੈਕਟਰੀ ਬੈਠਾ, ਉਹਨਾਂ ਦੇ ਵਿੱਚ ਪੰਚਾਇਤ JE ਹੈ, SDO ਹੈ, ਤਹਿਸੀਲਦਾਰ ਆ, ਪਟਵਾਰੀ ਆ, ਕਾਨੂੰਗੋ, ਕੋਈ ਬੰਦਾ ਆ ਕੇ ਕਹੇ ਵੀ ਆਹ ਮਤਲਬ ਨਾਲੀ ਦੇ ਕੋਈ ਮਿੰਨਤੀ ਕਰ ਦੇਵੇ ਵੀ ਇੱਥੇ ਗੱਲ ਆਏ ਆ, ਸਾਰੇ ਸੁਸਰੀ ਵਾਂਗੂ ਸੁੱਤੇ ਪਏ ਆ। ਹੁਣ ਮੈਂ ਤਾਂ ਫਿਰ ਵੇਖੋ ਫਿਰ ਅਖੀਰ ਤੇ ਮੈਂ ਹੁਣ ਕਹਿਣ ਲੱਗਾ ਵੀ ਅਸੀਂ ਸਾਰਿਆਂ ਬੰਦਿਆਂ ਨੇ, ਅਸੀਂ ਮੁਲਾਜ਼ਮ ਜਥੇਬੰਦੀਆਂ ਨੇ ਸਾਰਿਆਂ ਨੇ ਇਹੀ ਸੋਚਿਆ ਸੀਗਾ ਭਾਈ ਵੀ ਸਾਰੀਆਂ ਪਾਰਟੀਆਂ ਨੂੰ ਸਮਾਂ ਦੇ ਲਿਆ ਤੇ ਇਹਨਾਂ ਨੂੰ ਸਮਾਂ ਦਿਓ, ਬਦਲਾਅ ਲਿਆਂਦਾ। ਪਰ ਬੇਟੇ ਇੱਕ ਗੱਲ ਸੁਣ ਲਾ, ਬਦਲਾਅ ਬੌਂਦਲ ਗਿਆ, ਬਾਰ ਕਰ ਲਓ ਬੰਦ, ਤੁਹਾਡੇ ਘਰੇ ਨਾ ਵੜ ਜੇ। ਬੀਬਾ ਤੇਰੇ ਘਰੇ ਵੀ ਵੜ ਸਕਦਾ ਪੁੱਤ। ਬੌਂਦਲਿਆ ਫਿਰਦਾ ਬਦਲਾਅ, ਹਲਕਿਆ ਫਿਰਦਾ ਬਦਲਾਅ। ਉਹ ਮੇਰੀ ਤਾਂ ਦੁਹਾਈ ਆ, ਮੈਂ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮਾਨ ਸਾਹਿਬ, ਤੁਸੀਂ ਵੀ ਸਾਡੇ ਜੱਟ ਭਾਈਚਾਰੇ ਚੋਂ, ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਫਾਹੇ ਲਾ ਦਿਓ, ਮੈਂ ਕਹਿੰਦਾ ਸਾਨੂੰ ਨਿਆਂ ਦਿਓ। ਜੇ ਅਸੀਂ ਗਲਤ ਆ ਤਾਂ ਸਾਨੂੰ ਫਾਹੇ ਟੰਗ ਦੀ ਚੌਂਕ 'ਚ ਜੈਤੋ ਦੇ 'ਚ, ਪਰ ਸਾਡੀ ਗੱਲ ਤਾਂ ਸੁਣੋ। ਇੱਕ ਪਾਸੜ ਗੱਲ ਕਰ ਰਹੇ, ਵੇਖੋ ਉਹਨਾਂ ਦਾ ਘਰ ਭੰਨਿਆ। ਮੈਂ ਇਸ ਗੱਲ ਦੇ 101% ਬਰਖਲਾਫ ਹਾਂ ਵੀ ਉਹਦਾ ਘਰ ਨਹੀਂ ਤੋੜਨਾ ਚਾਹੀਦਾ। ਕਿਹਨੇ ਤੋੜਿਆ, ਇਹ ਜਾਂਚ ਹੋਣੀ ਚਾਹੀਦੀ।
ਇਹਦੀ ਜਾਂਚ ਹੋਣੀ ਚਾਹੀਦੀ।
ਇਹਦੇ 'ਚ ਫੇਲੀਅਰ ਆ ਪ੍ਰਸ਼ਾਸਨ। ਡੀਸੀ ਸਾਹਿਬ ਬੈਠੇ ਆ, ਮਾਨਯੋਗ ਐਸਐਸਪੀ ਸਾਹਿਬ ਬੈਠੇ ਆ, ਉਹਨਾਂ ਨੇ ਮੰਜ਼ਰ ਦੇਖਿਆ।
ਹੂੰ
ਹੁਣ ਬਾਰ-ਬਾਰ ਇੱਕੋ ਗੱਲ ਨੂੰ ਕਰੀ ਜਾਈਏ। ਮੁਲਾਜ਼ਮਾਂ ਦੀਆਂ ਗੱਡੀਆਂ ਭੰਨੀਆਂ। ਹੁਣ ਉਦੋਂ ਇੱਕ ਮੁਲਾਜ਼ਮ ਕਹਿੰਦਾ ਮੇਰੀ ਤਨਖਾਹ ਲੈ ਗਏ ਕਢਾ ਕੇ। ਹੁਣ ਉੱਥੇ ਇੱਕ ਲੇਡੀ ਪਤਾ ਕੀ ਕਹਿ ਰਹੀ, ਕਮੈਂਟ ਦੇ ਰਹੀ ਆ ਵੀ ਅੱਜ ਕੱਲ੍ਹ ਤਾਂ ਕੋਈ ਪੈਸੇ ਕਢਾਉਂਦਾ ਹੀ ਨਹੀਂ, 500 ਰੁਪਈਆ ATM ਚੋਂ ਕਢਾਉਂਦਾ। ਦੇਖੋ ਇਹ ਕੋਈ ਦਲੀਲ ਆ ਵੀ ਅਸੀਂ ਤਾਂ 70,000 ਉਹਦਾ ਗਿਆ ਤੇ 500 ਰੁਪਈਆ ਕਢਾ ਲਿਆ ਕਰੇ। ਉਹਨਾਂ ਦੇ ਮੋਬਾਈਲ ਲੈ ਗਏ, ਉਹ ਚੀਜ਼ ਨੂੰ ਕੋਈ ਦਿਖਾਉਂਦਾ ਹੀ ਨਹੀਂ। ਮਾਨਯੋਗ ਸਾਂਪਲਾ ਜੀ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਵੱਡੇ ਵੱਡੇ ਅਹੁਦੇ ਤੇ ਰਹੇ ਆ, ਠੀਕ ਆ, ਤੁਸੀਂ ਸਾਡੇ ਸਤਿਕਾਰ ਤੋਂ ਤੁਸੀਂ ਆ ਕੇ ਇੱਕ ਮਤਲਬ ਉਹਦਾ ਸਰਪੰਚ ਦਾ ਘਰ ਤਾਂ ਦੇਖਣਾ ਚਾਹੀਦਾ, ਠੀਕ ਹੈ, ਪਰ ਇੱਧਰ ਵੀ ਤੁਸੀਂ ਨਿਗਾਹ ਮਾਰੋ, ਸੜਕ ਤੇ ਵੀ ਆਓ ਵੀ ਸਰਪੰਚ ਦਾ ਘਰ ਕਿੱਥੇ ਤੇ ਸਾਡਾ ਘਰ ਕਿੱਥੇ। ਸਰਪੰਚ ਇੱਕ ਸਥਾਨਕ ਸਰਕਾਰਾਂ ਦੀ ਬੁੱਕ ਦਿਓ ਉਹਨੂੰ ਲੈ ਕੇ ਸਰਪੰਚ ਨੂੰ। ਇੱਕ ਮੁੱਖ ਮੰਤਰੀ ਹੁੰਦਾ ਪਿੰਡ ਦਾ, ਜੇ ਸਹੀ ਮਾਇਨਿਆਂ ਚ ਆਪਾਂ ਲਾ ਨਹੀਂ ਪੜਿਆ। ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀਆਂ ਦੀਆਂ ਇਲੈਕਸ਼ਨ ਆਉਣ ਵਾਲੀਆਂ, ਇਸ ਹਿਸਾਬ ਨਾਲ ਤਾਂ ਫਿਰ ਪਿੰਡ ਦੇ ਵਿੱਚ ਮਤਲਬ ਵੀ ਇਦੋਂ ਵੱਧ ਪਟਾਕੇ ਪੈਣਗੇ ਫਿਰ ਇਸ ਹਿਸਾਬ ਨਾਲ ਤਾਂ, ਜਿਹੜੇ ਹਿਸਾਬ ਨਾਲ ਅਸੀਂ ਹੁਣ ਆਪਦੇ ਬੱਚੇ ਕਿਵੇਂ ਸਕੂਲ ਭੇਜੀਏ। ਹੁਣ ਉਹ ਤਾਂ ਚਲੋ ਮੈਂ ਨਹੀਂ ਕਹਿੰਦਾ ਵੀ ਉਹ ਗੁਨਾਹਗਾਰ ਆ, ਉਹ ਬਾਹਰੀ ਬੰਦੇ ਆਏ ਸੀਗੇ, ਉਹ ਕਿਹਨੇ ਸੱਦੇ, ਕਿਵੇਂ ਆਏ, ਕੌਣ ਸੀ, ਉਹਨਾਂ ਦੇ ਪਿੱਠ ਤੇ ਕੌਣ ਖੜਾ।
ਨਹੀਂ, ਉਹ ਤਾਂ ਮੰਨੇ ਹੋਏ ਆ ਵੀਡੀਓ ਦੇ ਵਿੱਚ, ਮੰਨੇ ਹੋਏ ਆ।
ਨਹੀਂ ਮੈਨੂੰ ਮੈਂ ਨਹੀਂ ਕਹਿੰਦਾ ਕੋਈ ਮੰਨੇ ਮੰਨੇ, ਮੈਂ ਜਿਹੜੀ ਗੱਲ ਬੀਬਾ ਤੈਨੂੰ ਸੱਚੀ ਦੱਸਣੀ ਆ ਵੀ ਉਹ ਕੌਣ ਸੀ, ਕਿਹਨੇ ਭੇਜੇ, ਕਿਵੇਂ ਆਏ, ਇਹ ਪ੍ਰਸ਼ਾਸਨ ਦੇਖੇ। ਦੇਖੋ ਡਿਪਟੀ ਸਾਹਿਬ ਐਡੇ ਨੇਕ ਇਨਸਾਨ, ਉਹ ਕਹਿ ਰਹੇ ਵੀ ਤੁਸੀਂ ਬੈਠ ਜਾਓ, ਬੈਠ ਜਾਓ, ਆਪਾਂ ਬਹਿ ਕੇ ਗੱਲ ਕਰਦੇ ਆ, ਬਹਿ ਕੇ ਗੱਲ ਕਰਦੇ ਆ। ਇੱਕ ਮੁੰਡਾ ਆਇਆ, ਉਹ ਮੈਨੂੰ ਨਹੀਂ ਲੱਗਦਾ ਇਸ ਪਿੰਡ ਦਾ ਸੀ, ਉਹ ਕੋਈ ਬਾਹਰੀ ਸੀਗਾ, ਉਹਦੇ ਹੱਥ ਦੇ ਵਿੱਚ ਉਹ ਟਕੂਆ ਸੀਗਾ, ਉਹ ਸੜਕ ਤੇ ਮਾਰ ਕੇ ਕਹਿੰਦਾ ਡਿਪਟੀ ਸਾਹਿਬ ਪਾਸੇ ਹੋ ਜਾ, ਅਸੀਂ ਅੱਗ ਕੱਢਣੀ ਆ। ਦੋ ਵਾਰੀ ਮਾਰਿਆ ਸੀ, ਅੱਗ ਕੱਢਣੀ ਆ, ਤੇ ਸਿੱਧੇ ਲਿਜਾ ਕੇ ਟੋਕੇ ਉਹਨਾਂ ਨੇ ਬਾਹਰ ਭੰਨੇ, ਉਹ ਲੇਡੀਜ਼ ਦੀਆਂ ਪਸਲੀਆਂ ਭੰਨੀਆਂ। ਉਹ ਉਸ ਗੱਲ ਨੂੰ ਕੋਈ ਦਿਖਾਉਂਦਾ ਹੀ ਨਹੀਂ, ਸਾਡੀ ਕੋਈ ਦਰਖਾਸਤ ਹੀ ਨਹੀਂ, ਸਾਡੀ ਕੋਈ ਸੁਣਦਾ ਹੀ ਨਹੀਂ। ਅਸੀਂ ਤਾਂ ਮਤਲਬ ਚੋਰ ਡਾਕੂਆਂ 'ਚ ਹੋ ਗਏ, 10 'ਚ ਸਾਨੂੰ 10 'ਚ ਲਿਖ ਦਿਓ, ਚਲ ਖਸਮਾਂ ਨੂੰ ਕਹੇ ਅਸੀਂ ਜੇਲ੍ਹ 'ਚ ਬੈਠੇ ਰੋਟੀਆਂ ਤਾਂ ਖਾ ਲਾਂਗੇ। ਲੈ ਮੈਂ ਗ੍ਰਿਫਤਾਰੀ ਦਿੰਨਾ, ਤੁਸੀਂ ਛੱਡੋ। ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਰਿਆਂ ਨੂੰ ਛੱਡੋ, ਆ ਮੇਰਾ ਭਰਾ ਬੈਠਾ, ਰਿਸ਼ਤੇਦਾਰ ਸਾਡਾ, ਮੈਂ ਬੈਠਾ, ਸਾਨੂੰ ਗ੍ਰਿਫਤਾਰ ਕਰ ਲੈ ਜਾਓ, ਕੱਲ੍ਹ ਨੂੰ ਨਿਬੇੜੋ, ਸਾਡੇ ਤੇ ਪਰਚਾ ਪਾ ਦਿਓ। ਪਹਿਲਾਂ ਐਸਟੀ ਚਲੋ, ਪਰ ਉਹ ਵੀ ਪਾਤਾ, ਤੇ ਫਿਰ ਉਹ ਐਸਟੀ ਐਸਸੀ ਵਾਲੇ ਕਿਹੜੀ ਗੱਲ ਹੈ, ਉਹ ਖੁਦ ਕਹਿ ਰਿਹਾ ਵੀ ਇਹਦੇ 'ਚ ਮਸਲਾ ਹੀ ਕੋਈ ਨਹੀਂ। ਤੇ ਫਿਰ ਅਸੀਂ ਪਾਗਲ ਹਾਂ? ਅਸੀਂ ਪੜ੍ਹੇ ਲਿਖੇ ਪੋਸਟ ਗ੍ਰੈਜੂਏਟ ਹਾਂ ਅਸੀਂ ਸਾਰੇ, ਸਾਡੇ ਬੱਚੇ ਅਫਸਰ ਲੱਗੇ ਹੋਏ ਆ, ਅਸੀਂ ਅਫਸਰ ਰਿਟਾਇਰ ਹੋਏ ਹਾਂ, ਅਸੀਂ ਪਾਗਲ ਆ ਵੀ ਇਹਦਾ ਕੀ ਮਤਲਬ ਨਿਕਲਦਾ ਐਸਸੀ ਹੈ ਕਹਿਣ ਦਾ? ਸਾਡਾ ਦਿਮਾਗ ਖਰਾਬ ਹੈ।
ਜੀ।
ਸਾਡੇ ਸਿਰ ਤੇ ਕੋਈ ਬਦਲਾਅ ਨਹੀਂ ਚੜ੍ਹ ਕੇ ਬੋਲਿਆ ਭੈਣ ਜੀ, ਨਾ ਸਾਡੇ ਸਿਰ ਤੇ ਚੜ੍ਹ ਕੇ ਪੈਸਾ ਬੋਲਿਆ। ਜੇ ਕੋਈ ਸਾਡੇ ਤੇ ਐਵੇਂ ਸੜੀ ਜਾਂਦਾ ਤਾਂ ਮੈਂ ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਥੋਂ ਜਿਹੜੀ ਕੋਈ ਜੁਰਮਾਨਾ ਲਾਉਣਾ ਸਾਨੂੰ ਲਾ ਦਿਓ, ਸਾਥੋਂ ਲੈ ਲਿਓ, ਪਰ ਸਾਨੂੰ ਆਹ ਲਫ਼ਜ਼ ਨਾ ਵਰਤੋ। ਅਸੀਂ ਤਾਂ ਸਮਾਜ ਸੇਵਕ ਆ, ਅਸੀਂ ਕੀ ਪਤਾ ਅਸੀਂ ਕਿੰਨੀ ਕੁ ਮਦਦ ਕਰਦੇ ਉਹਨਾਂ ਦੀ।
ਹੂੰ।
ਚਲ ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਥੋੜ੍ਹਾ ਜਿਹਾ ਬਦਲਾਅ ਤੋਂ ਅਸੀਂ ਥੋੜ੍ਹਾ ਜਿਹਾ ਪਾਸਾ ਕਰਕੇ ਲੰਘਿਆ ਕਰਾਂਗੇ।
ਹੂੰ।
ਅਸੀਂ ਤਾਂ ਗਮਦੂਰ ਸਿੰਘ ਨੇ, ਮੈਂ ਉਹਨਾਂ ਨੂੰ ਵੀ ਕਿਹਾ ਸੀ ਇਸ ਦੇ, ਮੈਂ ਤੁਸੀਂ ਕਿਉਂ ਪੰਗਾ ਲਿਆ? ਉਹ ਕਹਿੰਦਾ ਮੈਂ ਤਾਂ ਜਿਹੜੇ ਤਿੰਨ ਚਾਰ ਘਰ ਇਹਨਾਂ ਦੇ ਸਕੇ ਆ ਨਾ, ਉਹਨਾਂ ਦੇ ਪੈਰ ਨਹੀਂ ਲੱਗਣ ਦੇ ਰਿਹਾ ਇਹ, ਵੀ ਮੈਂ ਤਾਂ ਉਹਦੇ ਕਰਕੇ ਇਹਨੂੰ ਕਿਹਾ ਸੀ ਭਾਈ ਵੀ ਤੂੰ ਇਹਨਾਂ ਨੂੰ ਪਾਣੀ ਇੱਧਰ ਵੀ ਪਾ ਲਾ।
ਹੂੰ।
ਉੱਥੇ ਜਾ ਕੇ ਤਾਂ ਵੇਖੋ ਤੁਸੀਂ, ਉਹ ਬੰਨ ਲਾਈ ਬੈਠਾ, ਤੂੰ ਦੇਖਿਆ ਕਿ ਨਹੀਂ?
ਦੇਖਿਆ ਜੀ ਮੈਂ ਚੰਗੀ ਤਰ੍ਹਾਂ, ਬਿਲਕੁਲ।
ਮੰਨੋ ਮੇਰੇ ਮੂੰਹ ਤੇ ਮੰਨਿਆ ਕਿ ਨਹੀਂ? ਲੱਗਿਆ ਨਾ ਬੰਨ ਲਾਇਆ। ਤੇ ਫਿਰ ਇੱਧਰ ਪਾਣੀ ਉਹ 10 ਫੁੱਟ ਤਾਂ ਉਹ 18 ਲੱਖ ਦੀਆਂ ਜਿੰਮਾਂ ਸੁਪਨੇ ਲਈ ਜਾਂਦਾ ਵੀ ਇੱਧਰ ਅੱਗ ਲੱਗੀ ਵੀ ਇਹਨੂੰ ਜਿੰਮਾਂ ਦੀ ਬਣੀ ਆ। ਉਹ ਸਾਡੀਆਂ ਬੁੜੀਆਂ ਤੋਂ ਤਾਂ ਗੋਹਾ ਗੂੜਾ ਸਿੱਟਣ ਦਾ ਤਾਂ ਟਾਈਮ ਨਹੀਂ, ਤੇ ਜਿੰਮ 'ਚ ਅਸੀਂ ਜ਼ਰੂਰ ਘੱਲ ਦਿਆਂਗੇ ਉਹਨਾਂ ਦੀਆਂ ਜਿੰਮਾਂ 'ਚ। ਉਹਦਾ ਦੂਜਾ ਉਹ ਕਿਹੜਾ ਕਹਿੰਦੇ ਹੁੰਦੇ, ਉਹ ਕੀ ਹੁੰਦਾ ਇੱਕ ਜਿਹੜਾ ਤੇਲੀ ਤੇਲ ਤੇ ਸਿਰ ਤੇ ਰੱਖਿਆ ਸੀ ਉਹ।
ਹੂੰ। ਪਿੰਡ ਉੱਜੜਿਆ ਚੱਲਿਆ ਕਮਲੀ ਨੂੰ ਚੁੱਲ੍ਹੇ ਥੱਪਣ ਦੀ ਪਈ ਹੈ।
ਹੁਣ ਵੇਖੋ, ਮੈਂ ਉਹੀ ਗੱਲ ਕਰਨ ਲੱਗਾ ਵੀ ਗਮਦੂਰ ਸਿੰਘ ਜਦੋਂ ਇਹਦੇ
ਨਹੀਂ
ਹੂੰ।
ਗੇਟ ਤੇ ਜਾਂਦੇ ਆ, ਉਹ ਥਾਣੇ ਗਿਆ, ਉਹਨੇ ਥਾਣੇ ਦਰਖਾਸਤ ਦਿੱਤੀ ਜਾ ਕੇ ਪਹਿਲਾਂ, ਚਲੋ ਇਹਨਾਂ ਨੇ ਵੀ ਦਿੱਤੀ।
ਹੂੰ। ਹੂੰ। ਜੀ। ਹੂੰ।
SHO ਸਾਹਿਬ ਖੁਦ ਉੱਥੇ ਕਹਿ ਰਹੇ ਆ ਵੀ ਭਾਈ ਤੁਸੀਂ ਜੇ ਉੱਥੇ ਨਹੀਂ ਆਉਣਾ, ਮੈਂ ਮੌਕਾ ਦੇਖ ਕੇ ਆਪਾਂ ਇੱਥੇ। ਉਹ ਨਹੀਂ ਸੀ।
ਹੂੰ।
ਨਾਲੀ ਦੇ ਮਸਲੇ ਤੋਂ ਗੰਦੀ ਕੌਮ ਤੱਕ ਦੇ ਸ਼ਬਦਾਂ ਤੇ ਆਉਣਾ, ਇੱਥੋਂ ਪਿੱਛੇ ਦੇਖ ਲਓ ਵੀ ਮਨਸ਼ਾ ਕੀ ਹੈ।
ਹੂੰ। ਇਹ ਭੜਕਾਊ ਜਿਹੜੇ ਸ਼ਬਦਾਵਲੀ ਉਹਨਾਂ ਜਥੇਬੰਦੀਆਂ ਦੇ ਵੱਲੋਂ ਬੋਲੀ ਗਈ ਹੈ ਕਿ ਠੀਕ ਹੈ, ਇੱਕ ਜਥੇਬੰਦੀ ਹਰੇਕ ਧਿਰ ਦੀ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਜਦੋਂ ਵੀ ਕਿਤੇ ਉਹਦੇ ਤੇ ਵਿਪਤਾ ਪੈਂਦੀ ਹੈ ਜਾਂ ਜਦੋਂ ਉਹਦੇ ਨਾਲ ਵਧੀਕੀ ਹੁੰਦੀ ਹੈ ਤਾਂ ਉਹ ਜਥੇਬੰਦੀ ਉਹਦੇ ਨਾਲ ਖੜੇ, ਪਰ ਉਹ ਦੂਜੀ ਪਾਰਟੀ ਦੇ ਵਿਰੁੱਧ ਭੜਕਾਊ ਬਿਆਨ ਜੇ ਕਰਦੀ ਹੈ ਤਾਂ ਉਹਦੇ ਤੇ ਕਾਰਵਾਈ ਕਿਉਂ ਨਹੀਂ?
ਨਹੀਂ ਜੀ, ਹੁਣ ਵੇਖੋ, ਹੁਣ ਅੱਜ ਹੁਣ ਇਹ ਨਹੀਂ ਹੈ ਵੀ ਇਹ ਪਰਿਵਾਰ ਕੋਈ ਇਕੱਲਾ।
ਹੂੰ।
ਅੱਜ ਤੁਸੀਂ ਦੇਖਿਆ ਨਾ ਇਕੱਠ, ਆਉਣ ਵਾਲੇ ਦਿਨਾਂ 'ਚ ਹੋਰ ਖੜਾਂਗੇ ਇਹਨਾਂ ਨਾਲ ਖੜੇ, ਸਾਡਾ ਪਰਿਵਾਰ ਹੈ ਇਹ।
ਹਾਂ ਬਹੁਤ। ਅੱਜ ਤੁਸੀਂ ਦੇਖਿਆ ਕਿੰਨੀਆਂ ਭਰਾਤਰੀ ਜਥੇਬੰਦੀਆਂ ਆਈਆਂ, ਸਾਰੇ ਮਤਲਬ ਬਹੁਤ ਜਥੇਬੰਦੀਆਂ ਆਈਆਂ।
ਇਸ ਤਰ੍ਹਾਂ ਹਾਲਾਤਾਂ 'ਚ ਥੋੜ੍ਹੀ ਛੱਡਾਂਗੇ ਇਹਨਾਂ ਨੂੰ। ਜਿੱਥੇ ਜਿੱਥੇ ਇਹਨਾਂ ਦੇ ਕਸੂਰ ਕੋਈ ਨਹੀਂਗਾ, ਬੇਕਸੂਰ ਹੁੰਦੇ ਹੋਏ ਆ ਸੜਕਾਂ ਤੇ ਵਿਚਾਰੇ ਤੁਰੇ ਫਿਰਦੇ ਆ, ਤੇ ਫਿਰ ਅਸੀਂ ਵੀ ਸਾਥ ਦੇਵਾਂਗੇ ਇਹਨਾਂ ਦਾ, ਬਿਲਕੁਲ ਦੇਵਾਂਗੇ।
ਐਸਕੇਐਮ ਵੀ ਮਦਦ ਤੇ ਸਾਡੇ ਇੱਥੇ ਬੈਠੇ ਭੈਣ ਜੀ, ਇੱਧਰ ਆਓ, ਬਹਿ ਜਾਓ, ਬਹਿ ਜਾਓ, ਨਾ ਪਿੱਛੇ ਖੜ੍ਹ ਜਾਓ। ਚਲੋ ਨਹੀਂ, ਪਤਾ ਕੀ ਗੱਲ ਆ, ਉਹ ਉੱਥੇ ਤੁਸੀਂ ਦੇਖਿਆ ਉਹ ਇਹਨਾਂ ਘਰਾਂ ਤੋਂ ਅੱਗੇ ਇੱਕ ਬੈਂਕ ਵੀ ਹੈ, ਹੋ ਸਕਦਾ ਉਹਨਾਂ ਟਾਰਗੇਟ ਬੈਂਕ ਵੀ ਹੋ ਜਾਂਦੀ।
ਜੀ। ਹੂੰ। ਹੂੰ। ਹਾਂ, ਬਿਲਕੁਲ ਨਾਲ ਮੋੜ ਤੇ।
ਝੜਪ ਤਾਂ ਪੁਲਿਸ ਨਾਲ ਹੋਈ ਹੈ ਨਾ,
ਹਾਂ
ਹਾਂ, ਜੇਕਰ ਭੰਨੇ ਗਏ ਆ, ਇਹੀ ਸਵਾਲ ਹੈ ਨਾ ਵੀ ਜੇਕਰ ਉਹਨਾਂ ਦੇ ਭੰਨੇ ਗਏ ਆ, ਜੇ ਪ੍ਰਸ਼ਾਸਨ ਨੇ ਭੰਨੇ, ਪਹਿਲਾਂ ਤਾਂ ਜਾਂਚ ਹੋਣੀ ਚਾਹੀਦੀ ਹੈ।
ਝੜਪ ਤਾਂ ਪੁਲਿਸ ਨਾਲ ਹੋਈ, ਉਹਦੀ ਸਜ਼ਾ ਇਹ ਕਿ ਭੁਗਤਣ।
ਹਾਂ, ਜਾਂਚ ਹੋਣੀ ਚਾਹੀਦੀ ਹੈ, ਚਾਹੇ ਇਹਨਾਂ ਦੇ ਘਰ ਭੰਨੇ ਗਏ ਆ, ਚਾਹੇ ਉਹਨਾਂ ਦੇ ਭੰਨੇ ਗਏ ਆ।
ਬਿਲਕੁਲ ਬਿਲਕੁਲ।
ਅੱਛਾ ਫਿਰ ਦੇਖੋ ਹੈ
ਹਾਂਜੀ, ਹੋਰ ਕੋਈ ਸਵਾਲ?
ਨਹੀਂ, ਬਸ ਮਿਹਰਬਾਨੀ ਜੀ, ਸ਼ੁਕਰੀਆ ਜੀ। ਤਾਂ ਬਿਲਕੁਲ ਅਸੀਂ ਦੇਖਿਆ ਕਿ ਜਿਹੜਾ ਮਾਮਲਾ ਸੀ ਉਹਨੂੰ ਬਿਲਕੁਲ ਜਾਣਨ ਦੀ ਕੋਸ਼ਿਸ਼ ਕੀਤੀ ਕਿ ਵੀ ਉੱਤੇ ਕਾਨੂੰਨੀ ਤਰੀਕੇ ਨਾਲ ਕੀ ਕਾਰਵਾਈ ਹੋ ਸਕਦੀ ਹੈ, ਪਰ ਜਦੋਂ ਪ੍ਰਸ਼ਾਸਨ ਦੇ ਉੱਤੇ ਇਕੱਠ ਦਾ ਜਿਹੜਾ ਉਹ ਪੈਂਦਾ ਆ, ਪ੍ਰਭਾਵ ਪੈਂਦਾ ਆ ਜਾਂ ਇਕੱਠ ਦਾ ਜ਼ੋਰ ਪੈਂਦਾ, ਤਾਂ ਫਿਰ ਪ੍ਰਸ਼ਾਸਨ ਆ ਜਿਹੜਾ ਉਹ ਇੱਕਦਮ ਪਲਟੀ ਮਾਰ ਜਾਂਦਾ। ਜਿਹੜੇ ਕੋਈ 40-45 ਬੰਦਿਆਂ ਬਾਰੇ ਜ਼ਰੂਰ ਪੁੱਛਣਾ ਚਾਹੂੰਗੀ ਵੀ ਜਿਹੜੇ 40-45 ਬੰਦਿਆਂ ਦੇ ਉੱਤੇ ਪਰਚੇ ਹੋਏ ਸੀ, ਇਹ ਰੱਦ ਹੋਣ ਤੋਂ ਬਾਅਦ ਪਿੰਡ ਦੇ ਨੌਜਵਾਨਾਂ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਨਾ ਆ ਕੇ ਕਾਫੀ ਪਿੰਡ ਦੇ ਵਿੱਚ ਗਾਣੇ ਗੁਣੇ ਲਾ ਕੇ ਹੜਦੰਬ ਮਚਾਇਆ ਗਿਆ, ਕੀ ਇਹ ਕਿੰਨਾ ਜਾਇਜ਼?
ਹਾਂਜੀ, ਫਿਰ ਇਹਦਾ ਪ੍ਰਸ਼ਾਸਨ ਨੂੰ ਦੇਖੋ, ਜੇ ਹੁਣ ਦੋ ਧਿਰਾਂ ਦਾ ਇਸ ਤਰ੍ਹਾਂ ਟਕਰਾਅ ਬਣਿਆ ਹੀ ਰਹੂਗਾ ਤੇ ਫਿਰ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ।
ਹੂੰ।
ਪ੍ਰਸ਼ਾਸਨ ਦੇ ਫਿਰ ਫੇਲੀਅਰ ਹੈ ਜੇ ਇਹ ਚੀਜ਼ਾਂ ਹੋ ਰਹੀਆਂ।